ਕੱਲ੍ਹ ਵੀ ਸੁਖਬੀਰ ਸਿੰਘ ਬਾਦਲ
ਉਹ ਦੇਖ ਸਕਦੇ ਹੋ, ਗੋਲੀ, ਗੋਲੀ, ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਗੋਲੀ ਸੁਖਬੀਰ ਸਿੰਘ ਬਾਦਲ ਨੂੰ।
ਜੈ ਸ਼੍ਰੀ ਰਾਮ। ਮੈਂ ਹਰੀਸ਼ ਸਿੰਗਲਾ, ਪੰਜਾਬ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ। ਅੱਜ ਬਹੁਤ ਮਾੜੀ ਖਬਰ ਸਵੇਰੇ ਦੇਖਣ ਨੂੰ, ਸੁਣਨ ਨੂੰ ਮਿਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦੇ ਉੱਪਰ ਪਰਮ ਪੂਜਨੀਯ ਪਰਮ ਪਵਿੱਤਰ ਸ੍ਰੀ ਦਰਬਾਰ ਸਾਹਿਬ ਦੇ ਪ੍ਰਾਂਗਣ ਦੇ ਵਿੱਚ ਇੱਕ ਦੇਸ਼ ਵਿਰੋਧੀ, ਦੇਸ਼ ਧਰੋਹੀ ਨਰੈਣ ਸਿੰਘ ਚੌੜਾ ਦੁਆਰਾ ਗੋਲੀ ਚਲਾਈ ਗਈ ਹੈ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਮਾੜੀ ਗੱਲ ਹੈ, ਪਰ ਮੈਂ ਨਾਲ ਹੀ ਅਕਾਲੀ ਦਲ ਦੇ ਪ੍ਰਧਾਨ ਔਰ ਅਕਾਲੀ ਦਲ ਦੇ ਵਰਕਰਾਂ ਨੂੰ ਔਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਕਹਿਣਾ ਚਾਹੂੰਗਾ ਕਿ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਲਾ ਲਓ, ਸੱਪ ਡੰਗ ਮਾਰਨਾ ਨਹੀਂ ਛੱਡਦਾ। ਇਹਨਾਂ ਨੇ ਪੰਜਾਬ ਦੇ ਵਿੱਚ ਖਾਲਿਸਤਾਨੀਆਂ ਨੇ ਹਿੰਦੂਆਂ ਦੇ ਨਾਲ ਨਾਲ ਹਜ਼ਾਰਾਂ ਸਿੱਖਾਂ ਦਾ ਵੀ ਕਤਲ ਕੀਤਾ ਹੈ। ਬੇਅੰਤ ਸਿੰਘ ਸਿੱਖ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਸਿੱਖ ਨਹੀਂ ਸੀ? ਕੇਪੀਐਸ ਗਿੱਲ ਨੂੰ ਇਹ ਮਾਰਨਾ ਚਾਹੁੰਦੇ ਸੀਗੇ ਕਿ ਇਹਨਾਂ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੈ, ਕੋਈ ਦੀਨ ਨਹੀਂ। ਇਹ ਵਿਦੇਸ਼ੀ ਏਜੰਸੀਆਂ ਦੇ ਉੱਪਰ ਹੱਥ ਚੜ੍ਹ ਕੇ ਪੈਸੇ ਦੇ ਲਾਲਚ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਿਛਲੇ ਦਿਨੀਂ ਪਰਵਾਨੇ ਨੇ ਹੇਟ ਸਪੀਚ ਕੀਤੀ, ਅੱਜ 6 ਦਿਨ ਹੋ ਗਏ, ਉਸ ਤੇ ਮੁੱਖ ਮੰਤਰੀ ਪੰਜਾਬ ਨੇ ਪਰਚਾ ਦਰਜ ਨਹੀਂ ਕੀਤਾ। ਇਸੇ ਗੱਲ ਕਰਕੇ ਇਹਨਾਂ ਲੋਕਾਂ ਦੇ ਹੌਸਲੇ ਵਧ ਰਹੇ ਨੇ। ਇਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਖਾਲਿਸਤਾਨ ਦਾ ਨਾਮ ਲੈਣ ਵਾਲੇ ਦਾ ਐਸਾ ਨਾਮੋ ਨਿਸ਼ਾਨ ਮਿਟਾਵੇ ਕਿ ਉਹ ਪੰਜਾਬ ਦੀ ਧਰਤੀ ਤੇ ਨਜ਼ਰ ਨਹੀਂ ਆਉਣਾ ਚਾਹੀਦਾ। ਕਹਿੰਦਾ ਜੇ ਤੁਸੀਂ SGPC, ਅਕਾਲੀ ਦਲ ਜਾਂ ਅਕਾਲ ਤਖਤ ਖਾਲਿਸਤਾਨੀਆਂ ਦੀ ਹਮਾਇਤ ਕਰਦਾ ਰਹੂਗਾ, ਉਹਨਾਂ ਨੂੰ ਬੰਦੀ ਸਿੰਘ ਜਾਂ ਵੀਰ ਯੋਧਾ ਦੱਸਦਾ ਰਹੂਗਾ, ਤਾਂ ਇਹ ਹਮਲੇ ਹੁੰਦੇ ਰਹਿਣਗੇ। ਉਹਦੇ ਲਈ ਇਹ ਲੋਕ ਖੁਦ ਜ਼ਿੰਮੇਵਾਰ ਨੇ, ਕਿਉਂਕਿ ਇਹਨਾਂ ਦੇ ਸ਼ਹਿ ਦੇਣ ਦੇ ਕਾਰਨ ਹੀ ਇਹਨਾਂ ਲੋਕਾਂ ਦੇ ਹੌਸਲੇ ਵਧੇ ਹੋਏ ਨੇ। ਹਾਂਜੀ, ਮੈਂ ਬਾਰ-ਬਾਰ ਇਹੀ ਕਹਿਣਾ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ 'ਚ ਕੋਈ ਫਰਕ ਨਹੀਂ ਹੈਗਾ। ਹਿੰਦੂ ਸਿੱਖ ਨਹੁੰ ਮਾਸ ਦਾ ਰਿਸ਼ਤਾ ਨੇ, ਇੱਕ ਜਿੰਦ ਇੱਕ ਜਾਨ ਨੇ ਕਹਿੰਦਾ ਹੈ। ਲੇਕਿਨ ਕੋਈ ਵੀ ਪਾਰਟੀ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ SGPC ਹੈ, ਕੋਈ ਵੀ ਹੈ, ਉਸ ਨੂੰ ਖਾਲਿਸਤਾਨ ਦਾ ਬਿਲਕੁਲ ਸਮਰਥਨ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸਾਡੇ ਦੇਸ਼ ਦੇ ਟੁਕੜੇ ਕਰਨ ਦੀ ਗੱਲ ਕਰਦੇ ਨੇ। ਇਹ ਦੇਸ਼ ਧਰੋਹੀ ਨੇ ਕਹਿੰਦਾ, ਇਹਨਾਂ ਦੇ ਨਾਲ ਦੇਸ਼ ਧਰੋਹੀਆਂ ਵਾਲਾ ਹੀ ਵਤੀਰਾ ਕਰਨਾ ਚਾਹੀਦਾ। ਕਿਸੇ ਨੂੰ ਮਾਰਨਾ, ਨਜਾਇਜ਼ ਹੱਤਿਆ ਕਰਨਾ ਸਾਡੇ ਸੰਵਿਧਾਨ ਦੇ ਵਿੱਚ, ਸਾਡੇ ਸਨਾਤਨ ਕਲਚਰ ਦੇ ਵਿੱਚ ਕਿਤੇ ਵੀ ਇਹ ਬਰਦਾਸ਼ਤ ਕਰਨ ਯੋਗ ਨਹੀਂ ਹੈ। ਇਸ ਲਈ ਮੈਂ ਇਹੀ ਕਹੂੰਗਾ ਕਿ ਬਾਦਲ ਸਾਹਿਬ, ਤੁਸੀਂ ਇਹਨਾਂ ਸੱਪਾਂ ਨੂੰ ਦੁੱਧ ਪਿਲਾਇਆ ਹੈ, ਤਾਂ ਹੀ ਇਹ ਅੱਜ ਡੰਗ ਮਾਰਨ ਦੀ ਕੋਸ਼ਿਸ਼ ਇਹਨਾਂ ਨੇ ਤੁਹਾਡੇ ਕੀਤੀ ਹੈ। ਇਹਨਾਂ ਖਾਲਿਸਤਾਨੀ ਸੱਪਾਂ ਨੂੰ ਦੁੱਧ ਪਿਲਾਣਾ ਬੰਦ ਕਰੋ, ਤਾਂ ਜੋ ਪੰਜਾਬ ਦੀ ਅਮਨ ਸ਼ਾਂਤੀ, ਆਪਸੀ ਭਾਈਚਾਰਾ ਕਾਇਮ ਰਹਿ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਘੰਟਾ ਘਰ ਡਿਉਢੀ ਦੇ ਬਾਹਰਵਾਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਸੁਖਬੀਰ ਸਿੰਘ ਬਾਦਲ, ਜਿਸ ਨੂੰ ਕਿ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਸਾਥੀਆਂ ਦੇ ਸਮੇਤ ਸੇਵਾ ਲਾਈ ਗਈ। ਉਸ ਸੇਵਾ ਵਿੱਚ ਘੰਟਾ ਘਰ ਡਿਉਢੀ ਦੇ ਬਾਹਰ-ਬਾਹਰ 1 ਘੰਟਾ ਬੈਠਣ ਦੀ ਸੇਵਾ, ਸੇਵਾਦਾਰ ਵਾਲਾ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਉੱਥੇ ਡਿਊਟੀ ਕਰਨ ਦੀ ਜਿਹੜੀ ਸੇਵਾ ਸੀ, ਉਹ ਵੀ ਲਾਈ ਗਈ। ਪਰ ਅੱਜ ਜਦ ਉਹ ਸੇਵਾ ਕਰ ਰਿਹਾ ਸੀ, ਤਨਖਾਹ ਲੱਗੀ ਹੋਈ ਸੇਵਾ ਕਰ ਰਿਹਾ ਸੀ, ਇਹ ਸੇਵਾ ਦੌਰਾਨ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਮੌਕੇ ਤੇ ਸੇਵਾਦਾਰਾਂ ਵੱਲੋਂ, ਸਿਕਿਉਰਿਟੀ ਵੱਲੋਂ ਮੁਸਤੈਦੀ ਵਰਤਦਿਆਂ ਹੋਇਆਂ ਉਹ ਗੋਲੀ ਤੇ ਉਹਨਾਂ ਤੇ ਨਹੀਂ ਲੱਗੀ, ਪਰ ਉਹ ਗੋਲੀ ਜਿਸ ਚਰਨ ਕੁੰਡ ਦੇ ਵਿੱਚ ਸੰਗਤ ਆਪਣੇ ਚਰਨ ਧੋ ਕੇ ਪਰਿਕਰਮਾ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਉੱਥੇ ਜਾ ਕੇ ਉਹ ਗੋਲੀ ਲੱਗੀ ਹੈ। ਇਹ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ ਹੈ। ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਲੱਗੀ ਹੋਈ ਸੇਵਾ ਦੌਰਾਨ ਘੰਟਾ ਘਰ ਬਾਰ-ਬਾਰ, ਡਿਊਟੀ ਦੇ ਬਾਹਰ-ਬਾਰ ਸੇਵਾ ਕਰ ਰਹੇ, ਡਿਊਟੀ ਕਰ ਰਹੇ ਉਸ ਸੇਵਾਦਾਰ ਤੇ ਲੱਗੀ ਹੈ, ਜੋ ਸੇਵਾਦਾਰ ਦਾ ਨੀਲਾ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਤੇ ਘੰਟਾ ਘਰ ਦੇ ਬਾਹਰ ਸੇਵਾ ਕਰ ਰਿਹਾ ਸੀ। ਇਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ, ਜਿੰਨੀ ਵੀ ਨਿੰਦਾ ਕੀਤੀ ਜਾਵੇ ਓਨੀ ਘੱਟ ਹੈ, ਔਰ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਇਹਦੇ ਪਿੱਛੇ ਕੌਣ ਹੈ, ਇਹ ਸਾਰਾ ਵਰਤਾਰਾ ਕਿਉਂ ਵਾਪਰਿਆ, ਉਹਦੀ ਮੁਸਤੈਦੀ ਦੇ ਨਾਲ, ਬਰੀਕੀ ਦੇ ਨਾਲ ਜਿਹੜੀ ਜਾਂਚ ਹੈ ਉਹ ਜ਼ਰੂਰ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੜਕ ਸਵੇਰ ਸਾਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਦੇ ਬਾਹਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦਰਬਾਨਗੀ ਦੀ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਇਹ ਇੱਕ ਹਮਲਾ ਕੀਤਾ ਗਿਆ। ਉੱਥੇ ਗੋਲੀ ਚੱਲੀ ਹੈ। ਬਿਲਕੁਲ 5 ਫੁੱਟ ਦੇ ਦੂਰੀ ਤੋਂ ਇੱਕ ਸ਼ਖਸ ਜਿਹਨੇ ਇਹ ਗੋਲੀ ਚਲਾਈ ਹੈ ਤੇ ਇਹਨੂੰ ਇੱਕ ਹਮਲਾ ਮੰਨਿਆ ਜਾਏਗਾ। ਇਹ ਬਹੁਤ ਮਾੜੀ ਘਟਨਾ ਗਿਣੀ ਜਾ ਰਹੀ ਹੈ, ਉਹ ਵੀ ਉਸ ਤਖਤ ਤੇ ਜਿੱਥੇ ਸਭੇ ਸਾਂਝੀਵਾਲ ਦੀ ਗੱਲ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀਆਂ ਸੇਵਾਵਾਂ ਲਾਈਆਂ ਗਈਆਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਉਹ ਉਸ ਦੇ ਤਹਿਤ ਇੱਕ ਨਿਮਾਣੇ ਸੇਵਾਦਾਰ ਦੇ ਵਜੋਂ ਸੇਵਾ ਨਿਭਾ ਰਹੇ ਸੀ ਤੇ ਉੱਥੇ ਜਿਹੜੀ ਵੀ ਘਟਨਾ ਵਾਪਰੀ ਹੈ, ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਹੈ ਤੇ ਖਾਸ ਤੌਰ ਤੇ ਇੱਕ ਸਿੱਖ ਜਿਹੜਾ ਉਸ ਦੇ ਵੱਲੋਂ ਇਹ ਸਾਰੀ ਵਾਰਦਾਤ ਕੀਤੀ ਗਈ ਹੈ, ਉਹਦੇ ਪਿੱਛੇ ਕੌਣ ਹੈ, ਕਿਵੇਂ ਹੈ, ਇਹ ਭਾਵੇਂ ਹਾਲੇ ਆਉਣਾ ਬਾਕੀ ਹੈ, ਪਰ ਇਹ ਬਹੁਤ ਇੱਕ ਮਾੜੀ ਘਟਨਾ ਜਿਹਦੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਦੂਸਰੇ ਪਾਸੇ ਇਸ ਗੱਲ ਲਈ ਮਾਣ ਦੇਣਾ ਵੀ ਚਾਹੀਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਡਿਊਟੀ ਨਿਭਾ ਰਹੇ ਸੀ, ਭਾਵੇਂ ਕਿ 5 ਫੁੱਟ ਦੂਰੀ ਤੇ ਇਹ ਗੋਲੀ ਚੱਲੀ ਆ, ਉਸ ਦੇ ਬਾਵਜੂਦ ਵੀ ਉਹ ਸੇਵਾ ਤੇ ਪੂਰਨ ਤੌਰ ਤੇ ਡਟੇ ਰਹੇ। ਆਪਣੇ ਸਮੇਂ ਮੁਤਾਬਕ ਉਹਨਾਂ ਨੇ ਇਹ ਸੇਵਾ ਨਿਭਾਈ ਤੇ ਮੈਂ ਇਹ ਗੱਲ ਕਹਿ ਦੇਵਾਂ ਕਿ ਉਹਨਾਂ ਦੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦਾ ਖੌਫ ਦਿਖਾਈ ਨਹੀਂ ਦੇ ਰਿਹਾ ਸੀ। ਤੇ ਇਸ ਗੱਲ ਲਈ ਅਸੀਂ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰ ਵੀ ਕਰਦੇ ਹਾਂ ਕਿ ਇਹ ਘਟਨਾ ਜਿਹੜੀ ਦੁਰਘਟਨਾ ਵਾਪਰਨ ਤੋਂ ਬਚਾਅ ਹੋ ਗਿਆ ਤੇ ਆਪਣੇ ਜਿਹੜਾ ਇੱਕ ਨਿਮਾਣਾ ਸੇਵਾਦਾਰ ਆ ਉਸ ਨੂੰ ਆਪ ਹੀ ਹੱਥ ਦੇ ਕੇ ਰੱਖ ਲਿਆ। ਇਸ ਗੱਲ ਲਈ ਗੁਰੂ ਸਾਹਿਬ ਦਾ ਸ਼ੁਕਰ ਹੈ, ਗੁਰੂ ਕਿਰਪਾ ਕਰਨ। ਇਹ ਜਿਹੜੀ ਕੀ ਨਾ ਸੇਵਾ ਨਿਭਾ ਰਹੇ ਨੇ, ਇਹ ਇਸੇ ਤਰ੍ਹਾਂ ਹੀ ਜਿਸ ਭਾਵਨਾ ਦੇ ਨਾਲ ਅੱਜ ਉਹਨਾਂ ਦੇ ਚਿਹਰੇ ਤੋਂ ਦਿਖਾਈ ਦੇ ਰਿਹਾ ਸੀ, ਉਹ ਪੂਰਨ ਤੌਰ ਤੇ ਇਹ ਇਸੇ ਤਰ੍ਹਾਂ ਹੀ ਸੇਵਾ ਨਿਭਾਉਣ ਤਾਂ ਕਿ ਅਕਾਲ ਤਖਤ ਸਾਹਿਬ ਦੀ ਉਹ ਸਰਬ ਉੱਚਤਾ ਦਾ ਮਾਣ ਤੇ ਸਨਮਾਨ ਜਿਹੜਾ ਕਿ ਬਣਾਇਆ ਹੋਇਆ ਉਹ ਇਸੇ ਤਰ੍ਹਾਂ ਹੀ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ। ਜਮਹੂਰੀਅਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕ੍ਰਮ ਬਹੁਤ ਮਾੜੀ ਘਟਨਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ, ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜ਼ੀ ਨਫ਼ਰਤ ਹੋਵੇ, ਲੇਕਿਨ ਇਸ ਤਰ੍ਹਾਂ ਦੀ ਘਟਨਾਕ੍ਰਮ ਨੂੰ ਅੰਜਾਮ ਦੇਣਾ ਮੈਂ ਕਹਿਣਾ ਕਿ ਬਹੁਤ ਵੱਡਾ ਗੁਨਾਹ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਨਿੰਦਾ ਵੀ ਕਰਦਾ ਔਰ ਨਾਲ ਇਸ punjab sarkar ਨੂੰ ਬੇਨਤੀ ਕਰਦਾ, ਹਦਾਇਤ ਦਿੰਦਾ ਕਿ ਕਿਰਪਾ ਕਰਕੇ ਇਹੋ ਜਿਹੇ ਅਨਸਰਾਂ ਦੇ ਖਿਲਾਫ ਜਾਂ ਸਾਜ਼ਿਸ਼ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਹ ਸਾਜ਼ਿਸ਼ ਦੇ ਹੈ, ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਣਾ ਤੇ ਛੱਡਣਾ ਨਹੀਂ ਚਾਹੀਦਾ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਬੇਸ਼ੱਕ ਸਾਡੇ ਮਤਭੇਦ ਹੋਣ ਪਾਰਟੀ ਲੈਵਲ ਤੇ, ਲੇਕਿਨ ਸੁਖਬੀਰ ਸਿੰਘ ਬਾਦਲ ਵੀ ਤਾਂ ਕਿਸੇ ਦਾ ਪੁੱਤ ਹੈ, ਕਿਸੇ ਦਾ ਘਰ ਵਾਲਾ ਹੈ, ਕਿਸੇ ਦਾ ਬਾਪ ਹੈ। ਇਸ ਗੱਲ ਦੀ ਮੈਂ ਨਿੰਦਾ ਕਰਦਾ ਔਰ ਨਾਲ ਹੀ ਨਾਲ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਆ ਗਈਆਂ, ਹੁਣ ਤਾਂ ਸਾਡੇ ਗਲਾਂ ਨੂੰ ਪੈ ਗਿਆ ਕੰਮ। ਰੋਜ਼ਾਨਾ ਦੀਆਂ ਧਮਕੀਆਂ ਬਹੁਤ ਸਾਰੇ ਲੀਡਰ ਸਾਹਿਬਾਨਾਂ ਨੂੰ ਆਉਂਦੀਆਂ, ਹਾਦਸੇ ਦਾ ਇੰਤਜ਼ਾਰ ਕਰ ਰਹੇ ਹੋ। ਫਿਰ ਉਸ ਤੋਂ ਬਾਅਦ ਹੁਣ ਵੀ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉੱਥੋਂ ਦਾ ACP ਹੈ ਉਹ ਇਹ ਗੱਲ ਕਹਿ ਰਿਹਾ ਸੀ ਕਿ ਅਸੀਂ ਇਸ ਵਿਅਕਤੀ ਤੇ ਨਜ਼ਰ ਬਣਾਈ ਸੀ। ਨਜ਼ਰ ਕਾਹਦੀ ਬਣਾਈ ਸੀ? ਵੀ ਦੇਖ ਰਿਹਾ ਸੀਗਾ ਵੀ ਕਦੋਂ ਗੋਲੀ ਮਾਰਦਾ ਉਹ। ਨਜ਼ਰ ਬਣਾਉਣ ਦਾ ਕੀ ਮਤਲਬ ਹੋਇਆ? ਉਹਨੂੰ ਫੜ ਕੇ ਪਹਿਲੇ ਹੀ ਅੰਦਰ ਦੇਣਾ ਚਾਹੀਦਾ ਸੀ। ਸੋ ਨਜ਼ਰ ਬਣਾਈ ਰੱਖੀ, ਜਦੋਂ ਤੁਹਾਨੂੰ ਸ਼ੱਕ ਹੋ ਗਿਆ ਕਿ ਤੁਸੀਂ ਇੰਤਜ਼ਾਰ ਕਰ ਰਹੇ ਸੀ ਗੋਲੀ ਹਿੱਕ 'ਚ ਵੱਜੇ। ਸੋ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਦੇ ਹਾਲਾਤ ਕਾਬੂ 'ਚ ਨਹੀਂ ਹਨ, ਇਹ ਹਰ ਵਿਅਕਤੀ ਕਹਿ ਰਿਹਾ ਹੈ। ਹਜੇ ਤਾਂ ਹਜ਼ਾਰਾਂ ਲੱਖ ਐਸੇ ਲੋਕ ਨੇ ਜਿਹੜੇ ਘਰ ਬੈਠੇ ਫਿਰੌਤੀਆਂ ਦੇ ਦਿੰਦੇ ਆ, ਜਿਨ੍ਹਾਂ 'ਚ ਇਹ ਜ਼ਰੂਰਤ ਨਹੀਂ ਹੈ ਕਿ ਉਹ ਸਾਹਮਣੇ ਆ ਕੇ ਦਰਖਾਸਤ ਦੇ ਸਕਣ। ਜੇ ਲੀਡਰਾਂ ਦੇ ਨਾਲ ਇਹੋ ਜਿਹੇ ਹਾਲਾਤ ਨੇ, Z+ protectee ਦੇ ਇਹ ਹਾਲਾਤ ਨੇ, ਤੇ ਆਮ ਵਿਅਕਤੀ ਦੇ ਕੀ ਹਾਲਾਤ ਹੋਣਗੇ?
ਇਹ ਅੰਦਾਜ਼ਾ ਲਾਇਆ।
सर, धार्मिक स्थल पर पिस्टल लेके आना, कहीं ना कहीं मानते हैं कि police की भी चूक हुई?
देखो भाई, जो देखो, धार्मिक स्थल पर जो पिस्टल लेके आ गया या नहीं आ गया, जो मारने वाला है, जो गुनाह करने वाला है, उसके लिए कोई धार्मिक स्थल नहीं, स्थान नहीं है, कोई ऐसी चीज नहीं है। वो तो अपने मिशन के साथ आया है।
police की चूक मानते हैं सर आप?
तो आपको कह तो दिया मैं, police की चूक का बोलने से तो।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे जी। ਦੋਸਤੋ, ਅੱਜ ਦੇਖੋ ਕਿ ਕਿੰਨੀ ਵੱਡੀ ਘਟਨਾ ਜਿਹੜੀ ਗੁਰੂ ਘਰ ਦੇ ਵਿੱਚ, ਸ੍ਰੀ ਦਰਬਾਰ ਸਾਹਿਬ, ਕਿੰਨੀ ਵੱਡੀ ਘਟਨਾ ਦੇਖੋ ਕਿ ਇੱਕ ਆਤੰਕਵਾਦੀ ਹਮਲਾ ਕਵਾਂਗੇ ਅਸੀਂ ਕਿ ਅੱਤਵਾਦੀ ਹਮਲਾ ਹੋਇਆ, ਉਹ ਵੀ ਕਿਹਦੇ ਤੇ? ਸੁਖਬੀਰ ਸਿੰਘ ਬਾਦਲ ਦੇ ਉੱਪਰ। ਮਤਲਬ ਆਪਣੀ ਸੇਵਾ ਨਿਭਾ ਰਹੇ ਸੀ ਸੁਖਬੀਰ ਸਿੰਘ ਬਾਦਲ। ਕਿੱਦਾਂ ਦੇਖੋ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਚਲੋ ਠਾਕੁਰ ਜੀ ਦਾ ਆਸ਼ੀਰਵਾਦ, ਮਹਾਦੇਵ ਦੀ ਕਿਰਪਾ, ਜਿਹੜਾ ਉਹਨਾਂ ਦਾ ਪ੍ਰਭੂ ਕਰਕੇ ਬਚਾਅ ਹੋ ਗਿਆ, ਪ੍ਰਮਾਤਮਾ ਨੇ ਉਹਨਾਂ ਨੂੰ ਬਚਾਇਆ, ਕਿਉਂਕਿ ਉਹ ਸ਼੍ਰੀ ਗੁਰੂ ਗੁਰਦੁਆਰਾ ਸਾਹਿਬ ਬੈਠੇ ਸੀ, ਗੁਰੂ ਘਰ ਬੈਠੇ ਸੀ ਔਰ ਗੁਰੂ ਦੇ ਚਰਨਾਂ 'ਚ ਬੈਠੇ ਸੀਗੇ। ਮਤਲਬ ਕਿੱਥੇ ਨਾ ਕਿੱਥੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਖਰਾਬ ਹੈ। ਪਿਛਲੀ ਦਿਨੀ ਤੁਸੀਂ ਦੋਸਤੋ ਦੇਖਿਆ ਕਿ ਕਿੱਦਾਂ ਸ਼ਿਵ ਸੈਨਾ ਨੇਤਾਵਾਂ ਨੂੰ ਟਾਰਗੇਟ ਕੀਤਾ ਗਿਆ, ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਘਰ ਬੰਬ ਸੱਟੇ ਗਏ। ਮਤਲਬ ਮੈਨੂੰ ਇੱਕ ਗੱਲ ਪਤਾ ਲੱਗੀ, ਮੈਂ ਤੁਹਾਡੇ ਨਾਲ ਦੋਸਤੋ ਉਹੀ ਗੱਲ ਦੇ ਉੱਤੇ ਵਿਸ਼ੇ ਕਰਨ ਲਈ ਮੈਂ ਤੁਹਾਡੇ ਨਾਲ ਅੱਜ ਲਾਈਵ ਹੋਇਆ ਵਾਂ, ਵਿਚਾਰ ਕਰਨ ਲਈ ਕਿ ਦੇਖੋ ਇੰਟੈਲੀਜੈਂਸ ਨੂੰ, ਪੰਜਾਬ police ਦੇ ਮੁਲਾਜ਼ਮਾਂ ਨੂੰ, ਇੰਟੈਲੀਜੈਂਸ ਨੂੰ, ਆਈਬੀ ਨੂੰ, ਮਤਲਬ ਕਹਿੰਦੇ ਕਿ ਕੱਲ ਦਾ ਪਤਾ ਆਇਆ, ਸੂਤਰਾਂ ਤੋਂ ਪਤਾ ਲੱਗਾ ਕਿ ਕੱਲ ਦਾ ਪਤਾ ਸੀਗਾ ਕਿ ਇੱਥੇ ਕੋਈ ਨਾ ਕੋਈ ਸ਼ਖਸ ਘੁੰਮ ਰਿਹਾ ਜਿਹੜਾ ਹਮਲਾ ਕਰ ਸਕਦਾ ਹੈ। ਮਤਲਬ ਕਿੰਨੀ ਵੱਡੀ, ਮੈਂ ਕਹਿੰਦਾ ਤੁਸੀਂ ਇਹ ਕਹੋ ਤੇ ਦੱਸੋ ਕਿ ਸੁਰੱਖਿਆ ਕੀ ਹੈ? ਮੈਂ ਕੀ ਗਿਣਾ ਕਿ ਪਤਾ ਹੋਵੇ ਤੇ ਉਹ ਬੰਦਾ ਨਾ ਕੱਲ ਫੜਿਆ ਹੋਵੇ, ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਸੁਖਬੀਰ ਬਾਦਲ ਤੇ ਹਮਲਾ ਹੋਵੇ। ਬੜਾ ਵੱਡਾ ਸਵਾਲ ਹੈ ਕਿ ਪੰਜਾਬ ਦਾ ਮਾਹੌਲ ਜਾ ਕਿੱਧਰ ਰਿਹਾ ਹੈ। ਇੰਨੇ ਟਾਈਮ ਤੋਂ ਲਗਾਤਾਰ ਇੰਨੇ ਅੱਤਵਾਦੀ ਹਮਲੇ ਹੋਣੇ, ਟਾਰਗੇਟ ਕਿਲਿੰਗਾਂ ਹੋਣੀਆਂ, ਗੋਲੀਆਂ ਚੱਲਣੀਆਂ ਪੰਜਾਬ ਦੇ ਵਿੱਚ। ਔਰ ਸ਼ਿਵ ਸੈਨਾ ਨੇਤਾਵਾਂ ਨੂੰ ਅੱਜ ਦੇਖੋ ਕਿ ਅਕਾਲੀ ਦਲ ਦੇ ਨੇਤਾ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਚੀਫ ਆਪਣਾ ਕੀ ਕਹਿੰਦੇ ਡਿਪਟੀ ਸੀਐਮ ਵੀ ਰਹੇ ਹੈ, ਉਹਨਾਂ ਤੇ ਅੱਜ ਜਿਹੜਾ ਅੱਤਵਾਦੀ ਹਮਲਾ ਹੋਇਆ। ਕਿਤੇ ਨਾ ਕਿਤੇ ਮੈਂ ਕਹਿੰਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਸਰਕਾਰ ਕੋਲੋਂ ਕਾਨੂੰਨ ਵਿਵਸਥਾ ਨਹੀਂ ਸਾਂਭੀ ਜਾ ਰਹੀ। ਕਿਤੇ ਨਾ ਕਿਤੇ ਜਾਣ ਕੇ, ਪਤਾ ਨਹੀਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕਿਉਂ ਪੰਜਾਬ ਨੂੰ ਨਿਸ਼ਾਨੇ ਤੇ ਬਣਾਇਆ ਜਾ ਰਿਹਾ ਹੈ। ਬੜਾ ਵੱਡਾ ਸਵਾਲ ਹੈ ਸਰਕਾਰ ਤੇ ਵੀ। ਸਾਡੇ ਹਿੰਦੂ ਲੀਡਰਾਂ ਨੂੰ ਪਿੱਛੇ ਤੁਸੀਂ ਦੇਖੋ ਕਿ ਕਿੰਨੀ ਵਾਰੀ ਨਿਸ਼ਾਨੇ ਤੇ ਬਣਾਇਆ ਗਿਆ। ਮੇਰੇ ਤੇ ਖੁਦ ਕਿੰਨੀ ਵਾਰੀ ਆਤੰਕਵਾਦੀ ਹਮਲੇ ਹੋਏ, ਤਿੰਨ ਚਾਰ ਵਾਰੀ ਮੇਰੇ ਤੇ ਗੋਲੀਆਂ ਚੱਲ ਚੁੱਕੀਆਂ। ਉਸ ਤੋਂ ਪਹਿਲਾਂ ਕਿੰਨੇ ਹੀ ਆਤੰਕਵਾਦੀ ਮੋਡਿਊਲ ਫੜੇ ਗਏ, ਪਰ ਕੋਈ ਸਫੀਸ਼ੀਐਂਟ ਸੁਰੱਖਿਆ ਨਹੀਂ।
ਕੋਈ ਸਫੀਸ਼ੀਐਂਟ ਸੁਰੱਖਿਆ ਨਹੀਂ। ਸਰਕਾਰ ਵੱਲੋਂ ਜਿਹੜੀ ਮੈਨੂੰ ਤੁਸੀਂ ਹਿਸਾਬ ਲਗਾ ਲਓ ਜਿਪਸੀ ਵੀ ਦਿੱਤੀ ਗਈ ਹੈ, ਉਹ ਜਿਪਸੀ ਵੀ ਤੁਸੀਂ ਦੇਖੋ ਰਾਮ ਭਰੋਸੇ ਰੱਬ ਭਰੋਸੇ ਹੈ। ਮੈਂ ਕਿੰਨੀ ਵਾਰੀ ਸਰਕਾਰ ਨੂੰ, ਮਾਨਯੋਗ ਡੀਜੀਪੀ ਸਾਹਿਬ ਨੂੰ ਕਿੰਨੀ ਵਾਰੀ ਕਹਿ ਚੁੱਕਾ ਕਿ ਸਰ, ਮੈਂ ਆਤੰਕਵਾਦ ਪੀੜਤ ਵੀ ਹਾਂ, ਕਿ ਮੇਰੀ ਜਿਪਸੀ ਚੇਂਜ ਕਰ ਦਿਓ, ਮੇਰੀ ਗੱਡੀ ਚੇਂਜ ਕਰ ਦਿਓ, ਇਹ ਗੱਡੀ ਸਹੀ ਨਹੀਂ ਹੈਗੀ, ਕਿਉਂਕਿ ਸਾਡੀ ਕਾਰ ਚੱਲਣੀ ਹੈ ਘੱਟੋ ਘੱਟ 125, 150 ਤੇ, ਉਹ ਜਿਪਸੀ ਉਸ ਹਾਲਤ 'ਚ ਨਹੀਂ ਚੱਲਣੀ। ਠੀਕ ਹੈ ਜੀ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਹੈ, ਕੋਈ ਕੁਛ ਨਹੀਂ ਹੈ। ਹਮੇਸ਼ਾ ਜਾਣ ਕੇ ਅਸੀਂ ਕਿੰਨੀ ਵਾਰੀ ਕਹਿ ਚੁੱਕੇ ਹਾਂ ਕਿ ਮੇਰੇ ਤੇ ਮੈਨੂੰ ਅੱਤਵਾਦੀ ਹਮਲਾ ਹੋਣ ਦਾ ਡਰ ਹੈਗਾ, ਮਤਲਬ ਮੈਨੂੰ ਧਮਕੀਆਂ ਹੀ ਬਹੁਤ ਆਉਂਦੀਆਂ। ਮੈਂ 24 'ਚ ਆਪਣਾ ਫੋਨ ਔਨ ਰੱਖਾਂ ਤੇ ਘੱਟੋ ਘੱਟ ਹਜ਼ਾਰਾਂ ਫੋਨ ਰੋਜ਼ ਦਾ ਵੱਜਦਾ ਵੈ। ਤੇ ਮੈਂ ਕਿੰਨੀ ਵਾਰੀ ਮਾਨਯੋਗ ਡੀਜੀਪੀ ਸਾਹਿਬ ਨੂੰ, ਸਰਕਾਰ ਨੂੰ, ਮਾਨਯੋਗ ਅਫਸਰਾਂ ਨੂੰ ਕਿੰਨੀ ਵਾਰੀ ਕਹਿ ਚੁੱਕਾ ਵਾਂ ਕਿ ਮੇਰੀ ਸੁਰੱਖਿਆ ਨੂੰ ਪੁਖਤਾ ਕੀਤਾ ਜਾਵੇ। ਅੱਜ ਤੁਸੀਂ ਦੇਖ ਲਿਆ ਕਿ ਦੇਖੋ ਸਵੇਰੇ ਸਵੇਰੇ ਮਾਨਯੋਗ ਅੰਮ੍ਰਿਤਸਰ police ਕਮਿਸ਼ਨਰ ਸਾਹਿਬ ਦਾ ਬਿਆਨ ਆਉਂਦਾ ਹੈ ਕਿ ਸਾਡੇ police ਅਫਸਰਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਚਾ ਲਿਆ, ਪਰ ਟੀਵੀ ਤੇ ਸੋਸ਼ਲ ਮੀਡੀਆ ਤੇ ਖਬਰਾਂ ਸੁਣਨ ਨੂੰ ਹੋਰ ਮਿਲ ਰਹੀਆਂ ਕਿ ਉਹਨਾਂ ਨੂੰ ਬਚਾਇਆ ਕਿਹਨੇ, SGPC ਨੇ ਬੰਦਿਆਂ ਨੇ। ਚਲੋ ਮੈਂ ਕਹਿੰਦਾ ਕਿ ਜਾਨ ਬਚਣੀ ਚਾਹੀਦੀ ਇਨਸਾਨ ਦੀ, ਪ੍ਰਮਾਤਮਾ ਨੇ ਉਹਨਾਂ ਨੂੰ ਬਚਾ ਲਿਆ, ਬਹੁਤ ਵੱਡੀ ਗੱਲ ਹੈ ਕਿ ਪ੍ਰਮਾਤਮਾ ਉਹਨਾਂ ਦੇ ਅੰਗ ਸੰਗ ਸਹਾਈ ਰਵੇ, ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ, ਤੁਸੀਂ ਹਿਸਾਬ ਲਗਾ ਲਓ ਕਿ ਤੁਸੀਂ ਬਿਆਨ ਤੁਸੀਂ ਸਵੇਰੇ ਸੁਣਿਆ ਹੋਣਾ, ਕਈ ਲੀਡਰਾਂ ਦੇ ਬਿਆਨ ਚੱਲ ਰਹੇ ਹੋਣੇ ਨੇ, ਹਰ ਕੋਈ ਕੋਈ ਇਸ ਮੁੱਦੇ ਤੇ ਪੋਲਿਟਿਕਸ ਵੀ ਕਰ ਰਿਹਾ, ਕਈ ਇਸ ਮੁੱਦੇ ਤੇ ਕਿੱਦਾਂ ਦੀ ਗੱਲਾਂ ਵੀ ਬਣਾ ਰਿਹਾ, ਕੋਈ ਕਿੱਦਾਂ ਦੀ ਗੱਲਾਂ ਕਰ ਰਿਹਾ, ਪਰ ਅਸੀਂ ਇਸ ਮੁੱਦੇ ਤੇ ਰਾਜਨੀਤੀ ਨਹੀਂ ਕਰਨੀ, ਕਿਉਂਕਿ ਕਿਸੇ ਤੇ ਵੀ ਇਹ ਚੀਜ਼ ਬੀਤ ਸਕਦੀ ਹੈ। ਆਤੰਕਵਾਦੀ ਪੀੜਤ ਆ, ਮੈਨੂੰ ਦੁੱਖ ਦਾ ਪਤਾ ਵੈ ਇਸ ਚੀਜ਼ ਦਾ ਕਿ ਮੈਨੂੰ ਦੁੱਖ ਹੁੰਦਾ ਹੈ ਕਿ ਇਸ ਚੀਜ਼ ਤੇ ਕਿ ਕਦੀ ਕਿਸੇ ਤੇ ਹਮਲਾ ਹੁੰਦਾ ਹੈ ਤੇ ਅਮਿਤ ਅਰੋੜਾ ਉਹਦੇ ਨਾਲ ਹਮੇਸ਼ਾ ਜ਼ਰੂਰ ਖੜਦਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਬਿਲਕੁਲ ਨਾਲ ਆ ਔਰ ਬਹੁਤ ਜਲਦ ਉਹਨਾਂ ਨੂੰ ਮਿਲਣ ਵੀ ਜਾਊਂਗਾ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਮਿਲਣਾ ਚਾਹੀਦਾ, ਕਿਉਂਕਿ ਇਨਸਾਨ ਇਨਸਾਨ ਦੇ ਕੰਮ ਆਉਂਦਾ ਹੈ, ਕਿਉਂਕਿ ਇਹੀ ਦੁੱਖ ਦੀ ਘੜੀ ਹੈ। ਸੁਖਬੀਰ ਸਿੰਘ ਬਾਦਲ ਸਾਹਿਬ, ਇਹ ਸ਼ੇਰ ਅਮਿਤ ਅਰੋੜਾ ਲਾਇਨ ਤੁਹਾਡੇ ਨਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਿਲਕੁਲ ਫੇਲ ਹੋ ਚੁੱਕੀ ਹੈ, ਬਿਲਕੁਲ। ਲਗਾਤਾਰ ਕਿੰਨੀ ਵਾਰੀ 2-2 ਮਹੀਨੇ, ਮਹੀਨਾ ਮਹੀਨਾ ਨਹੀਂ ਬੀਤਦਾ। ਪਹਿਲਾਂ ਲੁਧਿਆਣਾ ਤੇ ਕਿੱਦਾਂ ਦੇਖੋ ਕਿ ਆਪਣਾ ਪੈਟਰੋਲ ਪੰਪ ਨਾਲ ਹਮਲੇ ਹੋਏ, ਉਸ ਤੋਂ ਬਾਅਦ ਗੋਲੀਆਂ ਪਹਿਲਾਂ ਕਿੰਨੀਆਂ ਚੱਲੀਆਂ, ਅੱਜ ਅੰਮ੍ਰਿਤਸਰ ਦੀ ਧਰਤੀ ਤੇ ਦਰਬਾਰ ਸਾਹਿਬ ਤੇ ਦੇਖੋ ਕਿੱਦਾਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ। ਸਾਰਿਆਂ ਨਾਲੋਂ ਪਹਿਲਾਂ ਸਰਕਾਰ ਨੂੰ ਚਾਹੀਦਾ ਹੈ ਕਿ ਜਿੰਨੇ ਵੀ ਇਹ ਹਮਲਾ ਕੀਤਾ ਉਹਨੂੰ ਸਜ਼ਾ, ਉਹਦੀ ਬਣਦੀ ਸਜ਼ਾ ਉਹਨੂੰ ਕਾਨੂੰਨ ਰਾਹੀਂ ਉਹਨੂੰ ਫਾਂਸੀ ਦੀ ਸਜ਼ਾ ਦਿਵਾਉਣੀ ਚਾਹੀਦੀ ਹੈ, ਤਾਂ ਕਿ ਜਿਹੜਾ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇ ਜਿਹੜੇ ਕੱਟੜਵਾਦੀ ਸੰਗਠਨ ਨੇ, ਜਿਹੜੇ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਕਰਦੇ ਰਹਿੰਦੇ ਨੇ, ਬਾਹਰੋਂ ਵਿਦੇਸ਼ਾਂ ਦੇ ਵਿੱਚ ਹਮੇਸ਼ਾ ਪੰਜਾਬ ਨੂੰ ਸਾਡੇ ਟਾਰਗੇਟ ਕਰਦੇ ਨੇ, ਉਹਨਾਂ ਤੇ ਭਾਰਤ ਸਰਕਾਰ ਵੀ ਔਰ punjab sarkar ਵੀ ਨਕੇਲ ਕੱਸੇ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਖੁਸ਼ਹਾਲ ਕਰ ਸਕੀਏ। ਦੋਸਤੋ, ਬਸ ਮੈਂ ਇਹੀ ਕਹਿਣਾ ਕਿ ਆਪਣਾ ਆਪਣਾ ਦੋਸਤੋ, ਜਿੰਨੇ ਵੀ ਲੀਡਰ ਨੇ, ਜਿੰਨੇ ਵੀ ਮੇਰੇ ਧਰਮ ਲਈ ਕੰਮ ਕਰਦੇ ਨੇ, ਆਪਣਾ ਆਪਣਾ ਬਚਾਅ ਰੱਖੋ, ਕਿਉਂਕਿ ਸੁਰੱਖਿਆ ਆਪਣੀ ਸਾਨੂੰ ਖੁਦ ਹੀ ਰੱਖਣੀ ਪੈਣੀ ਹੈ। ਸਰਕਾਰ ਨੂੰ ਔਰ police ਪ੍ਰਸ਼ਾਸਨ ਨੂੰ ਕੋਈ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਸ-ਪਾਸ ਕੋਈ ਤੁਹਾਨੂੰ ਥ੍ਰੈਟ ਕਰ ਰਿਹਾ ਜਾਂ ਕੋਈ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰਨ ਵਾਲਾ ਹੈ, ਤੇ ਜ਼ਰੂਰ ਤੁਸੀਂ ਪ੍ਰਸ਼ਾਸਨ ਨੂੰ ਦੱਸੋ, ਸਰਕਾਰ ਦੇ ਕੰਨਾਂ ਤੱਕ ਜ਼ਰੂਰ ਲਿਆਓ। ਔਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਹਰ ਨਾਗਰਿਕ ਦੀ ਉਹ ਰੱਖਿਆ ਕਰੇ ਔਰ ਉਹਨਾਂ ਦਾ ਫਰਜ਼ ਹੈ। ਜੈ ਸ਼੍ਰੀ ਕ੍ਰਿਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰਬਾਰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਹੋਇਆ। ਇਹ ਹਮਲਾ ਉਦੋਂ ਹੋਇਆ ਜਦੋਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਦਰ ਤੋਂ ਲੱਗੀ ਹੋਈ ਸਜ਼ਾ ਭੁਗਤ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਡਿਊਟੀ ਨਿਭਾ ਰਹੇ ਸੀਗੇ ਤੇ ਇੱਕ ਆ ਕੇ ਜਾਨਲੇਵਾ ਹਮਲਾ ਕਰਨਾ, ਮੈਂ ਇਹਦੀ ਬੜੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਗੁਰੂ ਰਾਮਦਾਸ ਜੀ ਦਾ ਕੋਟ ਕੋਟ ਧੰਨਵਾਦ ਕਰਦਾ ਜਿਨ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਆਪ ਹੱਥ ਦੇ ਕੇ ਉਹਨਾਂ ਨੂੰ ਬਚਾਇਆ। ਔਰ ਮੈਂ ਫਿਰ ਇੱਕ ਵਾਰ ਸਾਰੇ ਜਿੰਨੀ ਸੰਗਤ ਹੈ ਗੁਰੂ ਰਾਮਦਾਸ ਜੀ ਦਾ ਕੋਟ ਕੋਟ ਧੰਨਵਾਦ ਕਰਦੀ ਹੈ ਜਿਨ੍ਹਾਂ ਸਰਦਾਰ ਸੁਖਬੀਰ ਸਿੰਘ ਦੇ ਅੱਜ ਇਸ ਹਮਲੇ 'ਚੋਂ ਉਹਨਾਂ ਦੀ ਜਾਨ ਬਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਬਾਦਲ 2 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਪੇਸ਼ ਹੋਏ ਸਨ ਤੇ ਉਸ ਸਮੇਂ ਉਹਨਾਂ ਨੂੰ ਜਿੰਨੇ ਵੀ ਅਕਾਲ ਤਖਤ ਸਾਹਿਬ ਜੀ ਨੇ ਉਹਨਾਂ ਦੀਆਂ ਗਲਤੀਆਂ, ਉਹਨਾਂ ਦੀਆਂ ਗੁਨਾਹ ਜਿਹੜੇ ਸਨ, ਉਹ ਇੱਕ ਇੱਕ ਕਰਕੇ ਗਿਣਾਏ, ਜਿਨ੍ਹਾਂ ਨੂੰ ਬੜੀ ਨਿਮਰਤਾ ਤੇ ਅਦਬ ਨਾਲ ਉਹਨਾਂ ਨੇ ਤਸਲੀਮ ਕੀਤਾ ਤੇ ਜੋ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਉਹਨਾਂ ਨੂੰ ਲਾਈ, ਉਹ ਵੀ ਉਹਨਾਂ ਨੇ ਬੜੇ ਅਦਬ ਨਾਲ ਪ੍ਰਵਾਨ ਕੀਤੀ। ਅਕਾਲ ਤਖਤ ਸਾਹਿਬ ਜੀ ਨੇ ਉਹਨਾਂ ਨੂੰ ਆਦੇਸ਼ ਦਿੱਤਾ ਸੀ ਕਿ ਤੁਸੀਂ 2 ਘੰਟੇ ਹਰ ਰੋਜ਼ 2 ਦਿਨ ਲਗਾਤਾਰ ਸੇਵਾਦਾਰ ਵਾਲਾ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਘੰਟਾ ਘਰ ਵਾਲੀ ਡਿਊਟੀ ਦੇ ਸਾਹਮਣੇ ਦਰਬਾਰ ਸਾਹਿਬ ਦੇ ਉੱਥੇ ਤੁਸੀਂ ਬੈਠ ਕੇ ਆਪਣੀ ਡਿਊਟੀ ਕਰਨੀ ਹੈ, ਸੇਵਾ ਕਰਨੀ ਹੈ, ਤੁਹਾਡੀ ਡਿਊਟੀ ਹੈ ਇਹ। ਨਾਲ ਤੁਹਾਨੂੰ ਉਸ ਤੋਂ ਬਾਅਦ ਦੂਸਰੀ ਤਨਖਾਹ ਸੀ ਕਿ ਤੁਸੀਂ ਲੰਗਰ ਵਿੱਚ ਜਾ ਕੇ ਸੰਗਤਾਂ ਦੇ ਜੂਠੇ ਭਾਂਡੇ ਜਿਹੜੇ ਨੇ ਉਹ ਮਾਂਜਣੇ ਨੇ ਜਾਂ ਲੰਗਰ ਵਿੱਚ ਸੇਵਾ ਕਰਨੀ ਹੈ। ਸੁਖਬੀਰ ਸਿੰਘ ਬਾਦਲ ਅੱਜ ਦੂਸਰੇ ਦਿਨ ਦੀ ਆਪਣੀ ਸਵੇਰੇ ਸੇਵਾ ਨਿਭਾ ਰਹੇ ਸਨ। ਸੇਵਾਦਾਰ ਦੇ ਰੂਪ ਵਿੱਚ ਉਹਨਾਂ ਨੇ ਚੋਲਾ ਪਾਇਆ ਹੋਇਆ ਸੀ, ਹੱਥ ਵਿੱਚ ਬਰਛਾ ਫੜਿਆ ਹੋਇਆ ਸੀ। ਉਸ ਸਮੇਂ ਉਹਨਾਂ ਦੇ ਉੱਤੇ ਨਰਾਇਣ ਸਿੰਘ ਚੌੜਾ ਨੇ ਪਿਸਤੌਲ ਲੈ ਕੇ ਹਮਲਾ ਕਰਨ ਦਾ ਯਤਨ ਕੀਤਾ, ਜਿਸ ਨੂੰ ਉੱਥੇ ਖੜੀ ਸੇਵਾਦਾਰਾਂ ਨੇ ਨਾਕਾਮ ਕਰ ਦਿੱਤਾ। ਮੈਂ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਅਕਾਲ ਤਖਤ ਸਾਹਿਬ ਜੀ ਵੱਲੋਂ ਤਨਖਾਹ ਜਿਹੜੀ ਆ ਉਹ ਘੱਟ ਲਗਾਈ ਗਈ ਆ, ਗੁਨਾਹ ਵੱਡੇ ਸਨ, ਉਹ ਅਕਾਲ ਤਖਤ ਸਾਹਿਬ ਜੀ ਨੂੰ ਆਪਣੀ ਬੇਨਤੀ ਕਰੇ ਲਿਖਤੀ ਰੂਪ ਦੇ ਵਿੱਚ ਕਿ ਜੀ ਗੁਨਾਹ ਵੱਡੇ ਸਨ, ਤਨਖਾਹ ਸੀਮਤ ਲਾਈ ਗਈ ਹੈ। ਇਹ ਵੈਸੇ ਤਾਂ ਅਧਿਕਾਰ ਖੇਤਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ, ਉਹ ਕਿਸੇ ਨੂੰ ਕਿੰਨੀ ਤਨਖਾਹ ਲਾਉਂਦੇ ਨੇ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ, ਪਰ ਜੇ ਕਿਸੇ ਨੂੰ ਇਤਰਾਜ਼ ਆ ਉਹ ਅਕਾਲ ਤਖਤ ਸਾਹਿਬ ਤੇ ਲਿਖਤੀ ਬੇਨਤੀ ਕਰੇ, ਨਾ ਕਿ ਇਸ ਤਰ੍ਹਾਂ ਗੋਲੀ ਚਲਾ ਕੇ ਹਮਲਾ ਕਰਨ ਦਾ ਯਤਨ ਕਰੇ। ਦੇਖੋ, ਜੇ ਸੁਖਬੀਰ ਸਿੰਘ ਬਾਦਲ ਖੁਦਾ ਨਾ ਖਾਸਤਾ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ, ਗੋਲੀ ਲੱਗ ਜਾਂਦੀ, ਦੁਨੀਆ ਭਰ ਵਿੱਚ ਸਿੱਖ ਕੌਮ ਦਾ ਸਰ ਨੀਵਾਂ ਹੋ ਜਾਣਾ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜ਼ਿੰਦਗੀ ਬਖਸ਼ਿਸ਼ ਕਰਦੇ ਨੇ, ਉਹ ਕਿਸੇ ਦੀ ਜਾਨ ਲੈਣ ਵਾਲੀ ਥਾਂ ਨਹੀਂ ਹੈ। ਉਹ ਨਿਮਾਣਿਆਂ ਦਾ ਮਾਣ ਨੇ, ਨਿਤਾਣਿਆਂ ਦਾ ਤਾਣ ਨੇ, ਨਿਓਟਿਆਂ ਦੀ ਓਟ ਨੇ। ਤੇ ਮੈਂ ਇਹ ਸਮਝਦਾ ਕਿ ਇਹ ਘਟਨਾ ਨਿੰਦਣਯੋਗ ਹੈ ਔਰ ਇਹਦੀ ਜਿੰਨੀ ਨਿਖੇਧੀ ਕੀਤੀ ਜਾ ਸਕੇ ਉਨੀ ਥੋੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਹੈ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜਾ ਦੋਸ਼ੀ ਜਿਹਨੇ ਗੋਲੀ ਚਲਾਈ ਹੈ, ਉਹਨੂੰ ਕਈ ਲੋਕ ਇਹ ਕਿਹਾ ਜਾ ਰਿਹਾ ਵੀ ਇਹ ਅਕਾਲੀ ਦਲ ਦਾ ਪਲਾਨ ਸੀ ਕੀਤਾ ਗਿਆ ਸੀ, ਅਕਾਲੀ ਦਲ ਨੇ ਉਹਨਾਂ ਤੋਂ ਗੋਲੀ ਚਲਵਾਈ।
ਦੇਖੋ, ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ, ਉਹਨਾਂ ਵਿੱਚੋਂ ਮੇਰਾ ਖਿਆਲ ਹੈ ਕਿਸੇ ਦਾ ਵੀ ਨਰਾਇਣ ਸਿੰਘ ਚੌੜੇ ਨਾਲ ਕੋਈ ਨਿੱਜੀ ਸੰਬੰਧ ਨਹੀਂ ਸੀਗਾ। ਸ਼ਾਇਦ ਕੋਈ ਕਿਸੇ ਨੂੰ ਅੱਗੇ ਪਿੱਛੇ ਮਿਲਿਆ ਹੋਵੇ, ਗੱਲ ਵੱਖਰੀ ਹੈ। ਉਹਨੂੰ ਮੈਨੇਜ ਕੋਈ ਨਹੀਂ ਕਰ ਸਕਦਾ ਕਿਉਂਕਿ ਉਹ ਪਿਛਲੇ ਖਾੜਕੂ ਸੰਘਰਸ਼ ਵਿੱਚ ਵੀ ਰਿਹਾ ਤੇ ਉਹਨੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਨੇ, ਉਹਨੂੰ ਸਿਧਾਂਤ ਦੀ ਤੇ ਪਰੰਪਰਾਵਾਂ ਦੀ ਤੇ ਮਰਿਆਦਾ ਦੀ ਵੀ ਸਮਝ ਹੈ। ਇਹਦੇ ਬਾਵਜੂਦ ਉਹਨੇ ਐਡੀ ਵੱਡੀ ਗਲਤੀ ਕਿਉਂ ਕੀਤੀ ਹੈ, ਮੂਰਖਤਾਈ ਵਾਲਾ ਫੈਸਲਾ ਕਿਉਂ ਕੀਤਾ, ਇਹ ਮੈਨੂੰ ਸਮਝ ਨਹੀਂ ਪੈਂਦੀ। ਮੈਂ ਸਮਝਦਾ ਉਹਨੇ ਜੋ ਕੁਝ ਵੀ ਕੀਤਾ ਉਹ ਚੰਗਾ ਨਹੀਂ ਕੀਤਾ, ਉਹ ਨਿੰਦਣਯੋਗ ਹੈ। ਤੇ ਇਹਦੀ ਜਿੰਨੀ
ਪਹਿਲਾਂ ਵੀ ਕਿਸੇ ਹੋਰ ਚ ਉਹਦਾ ਨਾਮ ਆਇਆ ਚੌੜੇ ਦਾ ਜਿਹੜਾ ਤੁਸੀਂ ਗੱਲ।
ਦੇਖੋ, ਉਹ ਲੰਮਾ ਸਮਾਂ ਖਾੜਕੂ ਸੰਘਰਸ਼ 'ਚ ਰਿਹਾ, ਬਹੁਤ ਸਾਰੇ ਪਰਚੇ ਉਹਦੇ ਤੇ ਦਰਜ ਹੋਏ ਨੇ। ਜਿਹੜੀ ਬ੍ਰੇਕ ਜੇਲ੍ਹ ਹੋਈ ਸੀ ਚੰਡੀਗੜ੍ਹ, ਜਗਤਾਰ ਸਿੰਘ ਹਵਾਰਾ ਉਹਨਾਂ ਨੇ ਕੀਤੀ ਸੀ, ਉਦੋਂ ਵੀ ਉਹ ਮਤਲਬ ਉਹਦੇ ਬ੍ਰੇਕ ਜੇਲ੍ਹ ਵਿੱਚ ਉਹਨਾਂ ਦਾ ਸਾਥੀ ਬਣ ਕੇ ਉਹਨੇ ਉਹਨਾਂ ਦੀ ਮਦਦ ਕੀਤੀ ਹੈ, ਉਦੋਂ ਵੀ ਉਹ ਅੰਦਰ ਰਿਹਾ ਸੀ ਜੇਲ੍ਹ ਦੇ ਅੰਦਰ। ਤੇ ਹੁਣ ਵੀ ਉਹ ਮਤਲਬ ਪੰਥਕ ਸੰਘਰਸ਼ ਵਿੱਚ ਗਾਹੇ ਬਗਾਹੇ ਧਰਨੇ ਮੁਜ਼ਾਹਰੇ ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਕੀਤੇ ਜਾਂਦੇ ਸੀ ਉਹਨਾਂ ਵਿੱਚ ਜਾਂਦਾ ਰਹਿੰਦਾ ਸੀ। ਇਸ ਕਰਕੇ ਉਹਨੂੰ ਮੈਨੇਜ ਨਹੀਂ ਕੀਤਾ ਜਾ ਸਕਦਾ। ਉਹਨੇ ਭਾਵੁਕ ਹੋ ਕੇ, ਜਜ਼ਬਾਤੀ ਹੋ ਕੇ ਇਹ ਘਟਨਾ ਕੀਤੀ ਹੈ ਜੋ ਗਲਤ ਹੈ, ਨਿੰਦਣਯੋਗ ਹੈ, ਚੰਗੀ ਨਹੀਂ ਹੈ, ਇਹ ਮੰਦਭਾਗੀ ਹੈ। ਸੁਖਬੀਰ ਸਿੰਘ ਬਾਦਲ ਨੇ ਬੜੀ ਨਿਮਰਤਾ ਤੇ ਅਦਬ ਨਾਲ ਆਪਣੀ ਤਨਖਾਹ ਜਿਹੜੀ ਹੈ ਆਪਾਂ ਦੇ ਅਕਾਲ ਤਖਤ ਦੇ ਆਦੇਸ਼ਾਂ ਨੂੰ ਪ੍ਰਵਾਨ ਕੀਤਾ ਤੇ ਹੁਣ ਇਦਾਂ ਕਿਸੇ ਨੂੰ ਨਹੀਂ ਕਰਨਾ ਚਾਹੀਦਾ।